ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਇੰਡੀਅਨ ਐਕਸਪ੍ਰੈਸ ਨੇ ਜਿਹੜੀ ਮੁਰਸ਼ਿਦਾਬਾਦ ਦੇ ਵਿੱਚ ਹਿੰਸਾ ਹੋਈ ਹੈ, ਉਹਦੇ ਜਿਹੜੇ ਪੀੜਤ ਤਕਰੀਬਨ ਚਾਰ ਸੌ ਦੇ ਕਰੀਬ ਲੋਕ ਨੇ ਜਿਹੜੇ ਉਹ ਮੁਰਸ਼ਿਦਾਬਾਦ ਤੋਂ ਦਰਿਆ ਪਾਰ ਕਰਕੇ ਮਾਲਦਾ ਜ਼ਿਲ੍ਹੇ ਦੇ ਵਿੱਚ ਬੈਠੇ ਹੈ ਕਿਸੇ ਸ਼ੈਲਟਰ ਦੇ ਥੱਲੇ। ਵੱਡਾ ਸਾਰਾ ਸ਼ਰਨ ਹੈ ਅਤੇ ਉਹ ਵਿਚਾਰੇ ਬੱਚੇ ਜਿਹੜੇ ਹੈ, ਛੋਟੇ ਛੋਟੇ ਬੱਚੇ, ਉਹ ਪਲੇਟਾਂ ਦੇ ਵਿੱਚ ਕੁਛ ਰਾਹਤ ਵਾਲੀ ਖਾਣ ਪੀਣ ਦੀ ਚੀਜ਼ ਖਾ ਰਹੇ ਹੈ। ਬਹੁਤ ਮਨ ਨੂੰ ਦੁੱਖ ਹੋਇਆ ਕਿ ਆਪਣੇ ਦੇਸ਼ ਦੇ ਵਿੱਚ ਹੀ ਲੋਕ ਜੇ ਇਸ ਤਰ੍ਹਾਂ ਓਪਰਿਆਂ ਦੀ ਤਰ੍ਹਾਂ ਰਹਿਣ ਲੱਗ ਜਾਣਗੇ ਤਾਂ ਸਾਡੇ ਭਾਰਤ ਦਾ ਕੀ ਬਣੂਗਾ। ਇਸੇ ਕਰਕੇ ਅਸੀਂ ਤਕਰੀਬਨ ਹਰ ਰੋਜ਼ ਹੀ ਇਸ ਦੇ ਉੱਤੇ ਗੱਲ ਕਰਦੇ ਹਾਂ ਵੀ ਜਿਹੜੀ ਨਫ਼ਰਤ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਦੇਸ਼ ਭਰ ਦੇ ਵਿੱਚ ਅਤੇ ਜਿਸ ਤਰ੍ਹਾਂ ਰੋਜ਼ ਬਿਆਨ ਆ ਰਹੇ ਹੈ, ਉਹਦੇ ਨਾਲ ਕਦੇ ਉਹਦਾ ਸ਼ਿਕਾਰ ਜਿਹੜੇ ਹੈ ਉਹ ਮੁਸਲਮ ਹੁੰਦੇ ਹੈ, ਕਦੇ ਉਹਦਾ ਸ਼ਿਕਾਰ ਹਿੰਦੂ ਹੁੰਦੇ ਹੈ। ਅਸੀਂ ਚੁਰਾਸੀ ਦੇ ਵਿੱਚ ਸਿੱਖਾਂ ਨੂੰ ਵੀ ਦੇਖਿਆ, ਗੁਜਰਾਤ ਦੇ ਵਿੱਚ ਮੁਸਲਮਾਨਾਂ ਨੂੰ ਵੀ ਦੇਖਿਆ, ਯੂਪੀ ਦੇ ਵਿੱਚ ਦੇਖਦੇ ਹਾਂ, ਮੱਧ ਪ੍ਰਦੇਸ਼ ਦੇ ਵਿੱਚ ਦੇਖਦੇ ਹਾਂ, ਹੁਣ ਬੰਗਾਲ ਦੇ ਵਿੱਚ ਇਹਦਾ ਸ਼ਿਕਾਰ ਹਿੰਦੂ ਲੋਕ ਹੋਏ ਹੈ। ਅਤੇ ਬੰਦੇ ਤਾਂ ਬੰਦੇ ਹੈ, ਇਨਸਾਨ ਤਾਂ ਇਨਸਾਨ ਹੈ, ਦੁੱਖ ਤਾਂ ਹਰੇਕ ਦਾ ਬਰਾਬਰ ਹੈ। ਅਸੀਂ ਜਿਹੜੀ ਪੱਛਮੀ ਬੰਗਾਲ ਦੀ ਸਰਕਾਰ ਹੈ ਮਮਤਾ ਬੈਨਰਜੀ ਦੀ, ਉਸ ਦੀ ਘੋਰ ਨਿੰਦਿਆ ਕਰਦੇ ਹਾਂ ਅਤੇ ਇਸ ਤਰ੍ਹਾਂ ਦੇ ਦੰਗੇ ਛੇਤੀ ਤੋਂ ਛੇਤੀ ਰੋਕੇ ਜਾਣੇ ਚਾਹੀਦੇ ਹੁੰਦੇ ਹੈ। ਹਾਲਾਂਕਿ ਇੰਡੀਅਨ ਐਕਸਪ੍ਰੈਸ ਨੇ ਅਤੇ ਦਾ ਹਿੰਦੂ ਨੇ ਖਬਰ ਵੀ ਲਾਈ ਹੈ ਵੀ ਛੱਤੀ ਘੰਟਿਆਂ ਤੋਂ ਮੁਰਸ਼ਿਦਾਬਾਦ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਈ ਇਸ ਕਿਸਮ ਦੀ। ਪਹਿਲਾਂ ਹੀ ਤਿੰਨ ਬੰਦੇ ਉੱਥੇ ਮਾਰੇ ਜਾ ਚੁੱਕੇ ਹੈ, ਦੋ ਸੌ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ ਨੇ। ਅਤੇ ਪਰ ਮਾੜੀ ਗੱਲ ਵਿੱਚ ਇਹ ਵੀ ਹੈ ਕਿ ਵੀ ਕੱਲ੍ਹ ਜਿਹੜਾ ਨਾਲ ਦਾ ਜ਼ਿਲ੍ਹਾ ਇੱਕ ਹੋਰ ਚੌਵੀ ਪਰਗਨਾ ਜ਼ਿਲ੍ਹਾ, ਉੱਥੇ ਦੇ ਭੰਗਰ ਇਲਾਕੇ ਦੇ ਵਿੱਚ ਵੀ ਹਿੰਸਾ ਦੀ ਖਬਰ ਹੈਗੀ ਹੈ। ਸੋ ਇਹ ਹਿੰਸਾ ਨੂੰ ਕਰੜੇ ਹੱਥੀਂ ਰੋਕਿਆ ਜਾਣਾ ਚਾਹੀਦਾ ਹੈ। ਜਿਹੜੀਆਂ ਬੀ ਐਸ ਐਫ ਵਗੈਰਾ ਦੀਆਂ ਕੰਪਨੀਆਂ ਉੱਥੇ ਗਈਆਂ ਨੇ, ਉਹਨਾਂ ਨੂੰ ਵੀ ਰੋਲ ਕਰਨਾ ਚਾਹੀਦਾ ਅਤੇ ਬੰਗਾਲ ਦੀ ਪੁਲਿਸ ਨੂੰ ਵੀ ਰੋਲ ਅਦਾ ਕਰਨਾ ਚਾਹੀਦਾ, ਸਰਕਾਰ ਨੂੰ ਵੀ ਇਹਨੂੰ ਸਖਤੀ ਨਾਲ ਲੈਣਾ ਚਾਹੀਦਾ ਹੈ। ਦੂਸਰੇ ਪਾਸੇ ਯੂਪੀ ਦੇ ਵਿੱਚ ਇੱਕ ਸਮਾਜਵਾਦੀ ਪਾਰਟੀ ਦੇ ਐਮ ਪੀ ਜਿਹੜੇ ਹੈ ਉਹ ਰਾਜ ਸਭਾ ਦੇ ਵਿੱਚ ਬੋਲਦੇ ਹੈ ਅਤੇ ਉਹ ਇੱਕ ਇਤਿਹਾਸ ਦੀ ਗੱਲ ਨੂੰ ਕੋਟ ਕਰਦੇ ਹੈ ਕਿ ਰਾਣਾ ਸਾਂਗਾ ਨੇ ਬਾਬਰ ਨੂੰ ਸੱਦਾ ਦਿੱਤਾ ਸੀ। ਹਾਲਾਂਕਿ ਇਹ ਸੱਚਾਈ ਹੈ, ਉਹ ਬਾਬਰ ਦੇ ਨਾਲ ਰਲ ਕੇ ਲੜਿਆ ਦਿੱਲੀ ਤਖਤ ਦੇ ਵਿਰੁੱਧ, ਇਹਦੀਆਂ ਤਾਂ ਜਿਹੜੀਆਂ ਨੇ ਅੱਡ ਅੱਡ ਗੱਲਾਂ ਆਉਂਦੀਆਂ ਨੇ, ਇਹਦਾ ਤਾਂ ਕੋਈ ਸਬੂਤ ਨਹੀਂ ਮਿਲਦੇ ਪੱਕੇ, ਪਰ ਇਹ ਗੱਲ ਪੱਕੀ ਹੈ ਕਿ ਉਹਨੂੰ ਸੱਦਿਆ ਸੀਗਾ ਵੀ ਤੂੰ ਆ ਤੇ ਇਬਰਾਹਿਮ ਲੋਧੀ ਤੇ ਹਮਲਾ ਕਰ ਦੇ ਤਾਂ ਕਿ ਅਸੀਂ ਇੱਥੇ ਆਪਣਾ ਰਾਜ ਵਧਾ ਸਕੀਏ। ਇਹ ਗੱਲ ਕਹਿਣ ਦੇ ਉੱਤੇ ਉਹਦੇ ਵਿਰੁੱਧ ਪਹਿਲਾਂ ਆਗਰੇ ਉਹਦੇ ਘਰ ਦੇ ਉੱਤੇ ਹਮਲਾ ਕਰਦਿਆ ਕਰਿਆ ਤੇ ਹੁਣ ਤਲਵਾਰਾਂ ਕੱਢ ਕੇ, ਡਾਂਗਾਂ ਚੱਕ ਕੇ ਨੌਜਵਾਨ ਮੁੰਡੇ, ਭੀੜਾਂ ਦੀਆਂ ਭੀੜਾਂ ਕਰਨੀ ਸੈਨਾ ਦੀਆਂ ਤੁਰੀਆਂ ਫਿਰਦੀਆਂ ਨੇ ਤੇ ਉਹਦਾ ਮੁਖੀ ਜਿਹੜਾ ਹੈ ਸ਼ਰੇਆਮ ਕਹਿ ਰਿਹਾ ਕਿ ਹੁਣ ਮਾਫੀ ਨਹੀਂ ਮੰਗਾਉਣੀ ਉਸ ਤੋਂ, ਹੁਣ ਤਾਂ ਉਹ ਜਿੱਥੇ ਕਿਤੇ ਸਾਨੂੰ ਦਿਸ ਗਿਆ ਅਸੀਂ ਤਾਂ ਉਹਦੀ ਜਾਨ ਹੀ ਮੁਕਾ ਦੇਣੀ ਹੈ। ਤੇ ਯੂਪੀ ਦੀ ਸਰਕਾਰ ਇਹਨਾਂ ਭੀੜਾਂ ਤੇ ਕੋਈ ਕੰਟਰੋਲ ਨਹੀਂ ਕਰ ਰਹੀ। ਇਹ ਵੱਖਰੀ ਕਿਸਮ ਦੀ ਫਿਰਕਾ ਪ੍ਰਸਤੀ ਹੈ, ਫਿਰਕਾ ਪ੍ਰਸਤੀ ਕਹਿ ਲਓ ਜਾਂ ਜਾਤ ਪ੍ਰਸਤੀ ਕਹਿ ਲਓ, ਜਿਵੇਂ ਮਰਜ਼ੀ ਕਹੀਏ, ਤੇ ਇਹਨਾਂ ਤੇ ਵੀ ਰੋਕ ਲੱਗਣ ਦੀ ਲੋੜ ਹੈਗੀ ਹੈ। ਤੇ ਯੂਪੀ ਦੀ ਸਰਕਾਰ ਦਾ ਮੁੱਖ ਮੰਤਰੀ ਜਿਹੜਾ ਹੈ ਤੇ ਟੀਵੀ ਦੇ ਉੱਤੇ ਜਿਹੜੀਆਂ ਕਲਿੱਪਸ ਉਹਦੀਆਂ ਆ ਰਹੀਆਂ ਨੇ, ਉਹਨਾਂ ਕਲਿੱਪਸ ਦੇ ਵਿੱਚ ਕਹਿ ਰਿਹਾ ਕਿ ਸਾਡੇ ਤਾਂ ਲਾਅ ਐਂਡ ਆਰਡਰ the situation ਹੈ ਬਹੁਤ ਵਧੀਆ ਹੈ। ਉਹਨਾਂ ਦੇ ਵਿੱਚ ਵੀ ਉਹ ਮੁਸਲਮਾਨਾਂ ਵਿਰੁੱਧ ਨਫ਼ਰਤ ਕਰ ਰਿਹਾ। ਸਾਨੂੰ ਪਤਾ ਲੱਗਿਆ ਸੀ ਕੁਝ ਧਾਰਮਿਕ ਸਥਾਨਾਂ ਦੇ ਉੱਤੇ, ਬੇਲੋੜੇ ਧਾਰਮਿਕ ਸਥਾਨਾਂ ਦੇ ਉੱਤੇ ਜਿਹੜੇ ਸਪੀਕਰ ਚੱਲਦੇ ਆ, ਲੋੜ ਵਾਲੇ ਤੇ ਬੇਲੋੜੇ ਪਤਾ ਨਹੀਂ ਕਿਹੜੇ ਹੁੰਦੇ ਆ, ਜਾਣੀ ਉਹ ਜਿਹੜੇ ਮੁਸਲਮਾਨਾਂ ਵਾਲੇ ਉਹ ਬੇਲੋੜੇ ਆ, ਦੂਜੇ ਜਿਹੜੇ ਆ ਲੋੜ ਵਾਲੇ ਆ, ਉਹਦੀ ਉਹਦੀ ਨਿਗਾਹ 'ਚ, ਕਿਉਂਕਿ ਜਿਹਨੂੰ ਉਹ ਦੱਸ ਰਿਹਾ ਗੱਲ ਉਹ ਲੋਕਾਂ ਨੂੰ ਇਹ ਗੱਲ ਸਮਝ ਆ ਰਹੀ ਹੈ ਵੀ ਉਹਨਾਂ ਦੇ ਅਸੀਂ ਸਪੀਕਰ ਵੀ ਬੰਦ ਕਰਾ ਦਿੱਤੇ ਜਿਹੜੇ ਧਾਰਮਿਕ ਸਥਾਨਾਂ ਤੇ ਲੱਗਦੇ ਸੀ। ਤੇ ਸਾਡੇ ਜਿਹੜੀ ਅਮਨ ਕਾਨੂੰਨ ਦੀ ਅਵਸਥਾ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਹੀ ਵਧੀਆ ਹੈ। ਜੇ ਭੀੜਾਂ ਸੜਕਾਂ ਤੇ ਤਲਵਾਰਾਂ ਚੱਕੀ ਫਿਰਦੀਆਂ ਨੇ ਫਿਰ ਅਮਨ ਕਾਨੂੰਨ ਦੀ ਸਥਿਤੀ ਕਿੱਥੇ ਚੰਗੀ ਹੈ ਤੁਹਾਡੀ? ਇੱਕ ਉਹਨਾਂ ਦਾ ਆਗੂ ਜਿਹੜਾ ਹੈ ਕੱਲ੍ਹ ਕੁੱਟ ਕੁੱਟਿਆ ਤੇ ਉਹਨੂੰ ਪੁਲਿਸ ਉਸੇ ਨੂੰ ਹੀ ਫੜ ਕੇ ਲੈ ਕੇ ਜਾ ਰਹੀ ਹੈ, ਕਰਨੀ ਸੈਨਾ ਵਾਲਿਆਂ ਤੇ ਕੋਈ ਐਕਸ਼ਨ ਨਹੀਂ ਕਰ ਰਹੀ। ਸੋ ਇਹ ਜਿਹੜਾ ਦੰਗਾ ਫਸਾਦ ਹੈ ਜਿਹੜਾ ਇਹ ਕੋਈ ਵੀ ਕਰਦਾ ਇਹ ਬਹੁਤ ਹੀ ਮਾੜਾ ਹੀ ਹੈ ਤੇ ਇਹ ਸਾਡੇ ਦੇਸ਼ ਲਈ ਬਹੁਤ ਖਤਰਨਾਕ ਹੈ। ਦੂਸਰਾ ਦੋਸਤੋ, ਇਹਦੇ ਵਿੱਚ ਕੱਲ੍ਹ ਕੇਰਲਾ ਦੇ ਜਿਹੜਾ ਐਜੂਕੇਸ਼ਨ ਮਿਨਿਸਟਰ ਹੈ ਸ਼ਿਵ ਸ਼ਿਵਨਕੁੱਟੀ, ਉਹਨਾਂ ਨੇ ਐਨ ਸੀ ਈ ਆਰ ਟੀ ਦੀਆਂ ਜਿਹੜੀਆਂ ਕਿਤਾਬਾਂ ਜਾਰੀ ਹੋਈਆਂ ਨੇ, ਉਹਨਾਂ ਕਿਤਾਬਾਂ ਦੇ ਵਿੱਚ, ਅੰਗਰੇਜ਼ੀ ਦੀਆਂ ਕਿਤਾਬਾਂ ਦੇ ਵਿੱਚ ਜਿਹੜੇ ਹੈਡਿੰਗ ਨੇ ਕਿਸੇ ਪਾਠ ਦੇ, ਉਹ ਹੈਡਿੰਗ ਹਿੰਦੀ ਨਾਵਾਂ ਦੇ ਵਿੱਚ ਲਿਖਿਆ ਹੈ। ਸਕ੍ਰਿਪਟ ਚਾਹੇ ਰੋਮਨ ਹੈ, ਹਿੰਦੀ ਨਾਵਾਂ ਦੇ ਵਿੱਚ ਉਹਨਾਂ ਨੂੰ ਲਿਖਿਆ ਹੈ। ਪਹਿਲਾਂ ਇੱਕ ਕਿਤਾਬ ਹੁੰਦੀ ਇੱਕ ਹੁੰਦੀ ਸੀਗੀ ਛੇਵੀਂ ਜਮਾਤ ਦੀ ਕਿਤਾਬ ਦੇ ਵਿੱਚ ਹੋਮ ਸਕਲ, ਸੌਰੀ ਹਨੀ ਸਕਲ, ਹਨੀ ਸਕਲ ਨੂੰ ਹੁਣ ਹਨੀ ਸਕਲ ਹਟਾ ਕੇ ਉਹਨੂੰ ਪੂਰਵੀ ਕਰਤਾ। ਪੂਰਵੀ ਪੂਰਵੀ ਹਿੰਦੀ ਲਫ਼ਜ਼ ਹੈ, ਉਹਦਾ ਮਾਇਨਾ ਪੂਰਬੀ ਜਿਹੜਾ ਈਸਟਰਨ ਹੈ ਉਹ ਵੀ ਹੋ ਸਕਦਾ ਹੈ, ਤੇ ਇੱਕ ਰਾਗ ਦਾ ਨਾਂ ਵੀ ਹੈ ਪੂਰਬੀ। ਤੇ ਹੁਣ ਮਤਲਬ ਉਹਨਾਂ ਦੇ ਨਾਂ ਹਿੰਦੀ ਕੀਤੇ ਜਾ ਰਹੇ, ਅੰਗਰੇਜ਼ੀ ਦੀਆਂ ਕਿਤਾਬਾਂ 'ਚ ਨਾਂ ਹਿੰਦੀ ਵਾਲੇ ਹੈ। ਇੱਕ ਪਹਿਲੀ ਜਮਾਤ ਦੀ ਕਿਤਾਬ ਹੈ, ਉਸ ਦੇ ਇੱਕ ਪਾਠ ਦਾ ਨਾਮ ਮਿਰਦੰਗ ਹੈ, ਮਿਰਦੰਗ। ਇੱਕ ਤੀਜੀ ਜਮਾਤ ਦੀ ਕਿਤਾਬ ਹੈ, ਉਹਦੇ 'ਚ ਸੰਤੂਰ ਹੈ ਨਾਂ। ਉਹ ਬਾਰ-ਬਾਰ ਕਹਿੰਦੇ ਆ ਵੀ ਅਸੀਂ ਬਹੁ ਭਾਸ਼ਾਵੀ ਗੱਲਾਂ ਦੇ ਹੱਕ 'ਚ ਹਾਂ, ਪਰ ਸਾਡੀ ਆਪਣੀ ਜਿਹੜੀ ਭਾਸ਼ਾ ਹੈ ਉਹਦੇ ਅਸੀਂ ਉਹਨੂੰ ਪ੍ਰੀਜ਼ਰਵ ਕਰਨਾ ਚਾਹੁੰਦੇ ਹਾਂ, ਤੇ ਪਰ ਉਸ ਅੰਗਰੇਜ਼ੀ ਦੇ ਰਾਹੀਂ ਵੀ ਤੁਸੀਂ ਹਿੰਦੀ ਜੇ ਠੋਸਣਾ ਚਾਹੁੰਦੇ ਹੋ ਤਾਂ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਪੰਜਾਬ ਵਾਲੇ ਇਸ ਗੱਲ ਬਾਰੇ ਹਜੇ ਇੰਨੇ ਅਵੇਅਰ ਨਹੀਂ ਵੀ ਜਿਹੜੀਆਂ ਐਨ ਸੀ ਆਰ ਟੀ ਦੀਆਂ ਕਿਤਾਬਾਂ ਨੇ ਉਹਨਾਂ ਦੀ ਟੋਨ ਐਂਡ ਟਿੰਜ ਜਿਹੜੀ ਹੈ ਉਹ ਹੋ ਸਕਦਾ ਪੰਜਾਬੀ ਦੀਆਂ ਕਿਤਾਬਾਂ 'ਚ ਵੀ ਕੁਛ ਇਸ ਕਿਸਮ ਦੀ ਹੋਵੇ, ਦੇਖਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਤਾਮਿਲਨਾਡੂ ਦੇ ਵਿੱਚ ਇੱਕ ਸੰਸਥਾ ਬਣੀ ਹੋਈ ਹੈ ਤਾਮਿਲਨਾਡੂ ਦੀ, ਜਿਹੜੀ ਸਾਂਝੀ ਸਿੱਖਿਆ ਦੇ ਵਾਸਤੇ ਵੀ ਜਿੱਥੇ ਸਾਂਝੀ ਸਿੱਖਿਆ ਹੋਵੇ, ਅਮੀਰ ਗਰੀਬ ਸਾਰੇ ਇਕੱਠੇ ਇੱਕ ਥਾਂ ਤੇ ਪੜ੍ਹਦੇ ਹੋਣ, ਉਸ ਸਿੱਖਿਆ ਦੇ ਲਈ ਜਿਹੜਾ ਬਣਿਆ ਇੱਕ ਪਲੇਟਫਾਰਮ ਹੈ, ਉਹਨੇ ਤਾਮਿਲਨਾਡੂ ਦੇ ਗਵਰਨਰ ਸ਼੍ਰੀ ਆਰ ਐਨ ਰਵੀ, ਜਿਹਦੇ ਵਿਰੁੱਧ ਉਹਦੀਆਂ ਤਾਕਤਾਂ ਵਿਰੁੱਧ ਮਾਨਯੋਗ ਸੁਪਰੀਮ ਕੋਰਟ ਸਖਤ ਟਿੱਪਣੀਆਂ ਕਰਕੇ ਹਟੀ ਹੈ ਵੀ ਉਹਦੇ ਜਿਹੜੇ ਐਕਸ਼ਨ ਨੇ ਉਹ ਗੈਰ ਸੰਵਿਧਾਨਕ ਨੇ, ਗੈਰ ਕਾਨੂੰਨੀ ਨੇ ਤੇ ਬਿਲਕੁਲ ਹੀ ਗਲਤ ਨੇ, ਉਹ ਵਿਅਕਤੀ ਕਿਸੇ ਇੱਕ ਪ੍ਰਾਈਵੇਟ ਏਡਡ ਕਾਲਜ ਦੇ ਵਿੱਚ ਜਾਂਦਾ ਹੈ, ਉੱਥੋਂ ਦੀ ਮੈਨੇਜਮੈਂਟ ਉਹਨੂੰ ਸੱਦਦੀ ਹੈ, ਉਹਨੂੰ ਸੱਦ ਕੇ ਚੀਫ ਗੈਸਟ ਬਣਾਉਂਦੀ ਹੈ। ਉੱਥੇ ਇੱਕ ਲਿਟਰੇਰੀ ਅਵਾਰਡ ਜਿਹੜੇ ਹੁੰਦੇ ਆ ਕੰਟੈਸਟ, ਉਹਨਾਂ ਦੇ ਜਿਹੜੇ ਇਨਾਮ ਲੈਣ ਵਾਲੇ ਲੋਕ ਆ ਉਹਨਾਂ ਨੂੰ ਇਨਾਮ ਦਵਾਉਂਦੀ ਹੈ ਉੱਥੋਂ। ਜਦੋਂ ਉਹ ਭਾਸ਼ਣ ਕਰਦਾ ਤਾਂ ਉਹਦੀ ਕਲਿੱਪ ਵਾਇਰਲ ਹੁੰਦੀ ਹੈ ਤੇ ਉਸ ਭਾਸ਼ਣ ਦੇ ਵਿੱਚ ਬਾਕੀ ਗੱਲਾਂ ਵੀ ਉਹ ਦੱਸਦਾ ਤੇ ਨਾਲ ਇਹ ਕਹਿ ਰਿਹਾ ਹੈ ਕਿ ਮੈਂ ਅੱਗੇ ਅੱਗੇ ਬੋਲੂੰਗਾ, ਤੁਸੀਂ ਮੇਰੇ ਪਿੱਛੇ ਬੋਲੋ। ਵਿਦਿਆਰਥੀਆਂ ਤੋਂ ਨਾਅਰੇ ਲਵਾ ਰਿਹਾ। ਨਾਅਰੇ ਕਿਹੜੇ ਹੈ? ਜੈ ਸ਼੍ਰੀ ਰਾਮ। ਸਭ ਨੂੰ ਪਤਾ ਹੈ ਵੀ ਰਾਮ ਨਾਲ ਕਿਸੇ ਨੂੰ ਕੋਈ ਦਿੱਕਤ ਨਹੀਂ ਗੀ। ਸਾਡੇ ਆਮ ਹੀ ਸਤਿਕਾਰ ਵਜੋਂ ਰਾਮ, ਜੈ ਰਾਮ, ਜੈ ਰਾਮ ਜੀ ਕੀ, ਸੀਤਾ ਮਈਆ ਜਾਂ ਜੈ ਸੀਆ ਰਾਮ ਵਗੈਰਾ, ਇਹ ਧਾਰਮਿਕ ਗ੍ਰੀਟਿੰਗ ਹੈ। ਪਰ ਜੈ ਸ਼੍ਰੀ ਰਾਮ ਇੱਕ ਰਾਜਨੀਤਿਕ ਨਾਅਰਾ ਹੈ ਬੀਜੇਪੀ ਦਾ, ਨਫ਼ਰਤ ਫੈਲਾਉਣ ਲਈ, ਰਾਮ ਦੇ ਨਾਂ ਤੇ ਨਫ਼ਰਤ ਫੈਲਾਉਣ ਲਈ। ਤੇ ਉਹ ਗਵਰਨਰ ਇੱਕ ਅਹੁਦੇ ਵਜੋਂ ਇੱਕ ਕਾਲਜ ਦੇ ਫੰਕਸ਼ਨ ਦੇ ਵਿੱਚ ਵਿਦਿਆਰਥੀਆਂ ਤੋਂ ਨਾਅਰੇ ਲਵਾ ਰਿਹਾ। ਸਾਨੂੰ ਪਤਾ ਭੀੜਾਂ ਜਦੋਂ ਹਮਲੇ ਕਰਦੀਆਂ ਨੇ, ਨਫ਼ਰਤ ਫੈਲਾਉਂਦੀਆਂ ਨੇ, ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਫੈਲਾਉਂਦੀਆਂ ਨੇ। ਸੋ ਇਹ ਨਾਅਰਾ ਜਿਹੜਾ ਹੈ ਰਾਮ ਜੀ ਦੇ ਨਾਲ ਸਤਿਕਾਰ ਦੀ ਬਜਾਏ ਰਾਮ ਜੀ ਦੇ ਨਾਂ ਦੇ ਉੱਤੇ ਨਫ਼ਰਤ ਦਾ ਨਾਅਰਾ ਬਣ ਗਿਆ, ਤੇ ਉਹਨੂੰ ਜੇ ਰਵੀ ਕਰ ਰਿਹਾ ਤਾਂ ਬਹੁਤ ਹੀ ਗਲਤ ਹੈ। ਤੇ ਉਹਨਾਂ ਨੇ ਰਵੀ ਦੇ ਅਸਤੀਫੇ ਦੀ ਮੰਗ ਕੀਤੀ ਹੈ ਤੇ ਉਹਨੂੰ ਡਿਸਮਿਸ ਕਰਨ ਦੀ ਮੰਗ ਕੀਤੀ ਹੈ, ਜਿਹੜੀ ਉਹ ਸੰਸਥਾ ਬਣੀ ਹੋਈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਹਾਰਵਰਡ ਯੂਨੀਵਰਸਿਟੀ ਜਿਹੜੀ ਹੈ ਅਮਰੀਕਾ ਦੇ ਵਿੱਚ, ਕੈਂਬਰਿਜ ਦੇ ਮੈਸਾਚੂਟਸ ਦੇ ਵਿੱਚ ਬਣੀ ਹੋਈ ਕੈਂਬਰਿਜ ਦੀ ਹਾਰਵਰਡ ਯੂਨੀਵਰਸਿਟੀ ਜਿਹੜੀ ਹੈ, ਉਸ ਦਾ ਜਿਹੜਾ ਉਸ ਨੂੰ ਯੂ ਐਸ ਏ ਦਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹਨੇ ਕਿਹਾ ਵੀ ਤੁਸੀਂ ਜਿਹੜੇ ਤੁਹਾਡੇ ਤੁਸੀਂ ਡਾਈਵਰਸਿਟੀ ਦੇ ਜਾਣੀ ਭੰਨ ਸਵੰਨਤਾ ਰੱਖਦੇ ਹੋ, ਅੱਡ ਅੱਡ ਜਾਤਾਂ, ਧਰਮਾਂ, ਇਲਾਕਿਆਂ ਦੇ, ਦੇਸ਼ਾਂ ਦੇ ਲੋਕਾਂ ਨੂੰ ਇਕੱਠਾ ਰੱਖਦੇ ਹੋ, ਬਰਾਬਰਤਾ ਨਾਲ ਸਲੂਕ ਕਰਦੇ ਹੋ, ਇਨਕਲੂਸਿਵ ਪੋਲਿਟਿਕਸ ਹੈ ਤੁਹਾਡੀ, ਜਿਹੜੇ ਜਿਹੜੇ ਫਿਜ਼ੀਕਲੀ ਹੈਂਡੀਕੈਪਡ ਲੋਕ ਨੇ, ਜਿਨ੍ਹਾਂ ਦੀ ਸੈਕਸ਼ੂਅਲ ਓਰੀਐਂਟੇਸ਼ਨ ਹੋਰ ਹੈ, ਜਿਹੜੇ ਕਿਸੇ ਨਾ ਕਿਸੇ ਰੋਗ ਤੋਂ ਪੀੜਤ ਹੈ, ਤੁਸੀਂ ਸਾਰਿਆਂ ਨੂੰ ਬਰਾਬਰ ਦਾ ਉਹ ਦਿੰਦੇ ਹੋ ਇੱਕ ਯੂਨੀਵਰਸਿਟੀ ਦੇ ਵਿੱਚ, ਇਹਨੂੰ ਬੰਦ ਕਰੋ ਤੇ ਨਹੀਂ ਤਾਂ ਫਿਰ ਤੁਹਾਨੂੰ ਜਿਹੜੀ ਅਸੀਂ ਦੋ ਪੁਆਇੰਟ ਤਿੰਨ ਬਿਲੀਅਨ ਡਾਲਰ ਦਾ ਜਿਹੜਾ ਫੰਡ ਹੈ ਉਹ ਨਹੀਂ ਦੇਣਾ। ਯੂਨੀਵਰਸਿਟੀ ਦੇ ਜਿਹੜੇ ਪ੍ਰਬੰਧਕ ਹੈ ਉਹ ਅੜ ਗਏ ਇਸ ਗੱਲ ਦੇ ਉੱਤੇ ਵੀ ਅਸੀਂ ਯੂਨੀਵਰਸਿਟੀ ਦੇ ਸਾਡੇ ਇੱਕ ਏਮਜ਼ ਐਂਡ ਆਬਜੈਕਟਿਵ ਨੇ, ਅਸੀਂ ਕਿਉਂ ਯੂਨੀਵਰਸਿਟੀ ਚਲਾਈ ਹੋਈ ਹੈ ਬਹੁਤ ਲੰਬੇ ਸਮੇਂ ਤੋਂ, ਉਹਦੇ ਵਿੱਚ ਇਹ ਗੱਲਾਂ ਸ਼ਾਮਲ ਨੇ ਕਿ ਸਾਡੀ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦੇ ਵਿੱਚ, ਦਾਖਲਿਆਂ ਦੇ ਵਿੱਚ ਵੀ ਤੇ ਨੌਕਰੀਆਂ ਦੇ ਵਿੱਚ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਇਹ ਵਿਤਕਰਾ ਨਹੀਂ ਕਰਦੇ। ਤੁਸੀਂ ਫੰਡ ਬੰਦ ਕਰਨਾ ਜੀ ਸਦਕੇ ਕਰੋ। ਕੁਛ ਲੋਕਾਂ ਨੇ ਇਸ ਗੱਲ ਦੇ ਹੱਕ 'ਚ ਵੀ ਮੁਜ਼ਾਹਰਾ ਕੀਤਾ ਵੀ ਅਸੀਂ ਯੂਨੀਵਰਸਿਟੀ ਦੇ ਇਸ ਫੈਸਲੇ ਦੇ ਨਾਲ ਆ, ਟਰੰਪ ਦੇ ਉਸ ਫੈਸਲੇ ਦੇ ਵਿਰੁੱਧ ਆ, ਟਰੰਪ ਦੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਦਾ ਫੈਸਲਾ ਹੈ। ਸੋ ਕੱਲਾ ਸਾਡੇ ਭਾਰਤ ਦੇ ਵਿੱਚ ਹੀ ਨਹੀਂ ਯੂਨੀਵਰਸਿਟੀਆਂ ਨੂੰ ਬੁੱਲੀ ਕਰਨ ਲਈ ਕੇਂਦਰ ਸਰਕਾਰ ਕਰ ਰਹੀ। ਇਹ ਕਹਿੰਦੇ ਹੈ ਵੀ ਇੱਕੋ ਜਿਹੇ ਟੱਕਰੇ ਹੋਏ ਹੈ ਲੋਕ, ਜਿਹੜੇ ਜਿਹੜੇ ਜਿਨ੍ਹਾਂ ਨੂੰ ਸਾਂਝੀਵਾਲਤਾ, ਜਿਨ੍ਹਾਂ ਨੂੰ ਭਾਈਚਾਰਾ, ਜਿਨ੍ਹਾਂ ਨੂੰ ਲੋਕਾਂ ਦੀ ਇਕਸਾਰਤਾ ਬੁਰੀ ਲੱਗਦੀ ਹੈ। ਸੋ ਚਾਹੇ ਦਿੱਲੀ ਤੋਂ ਵਾਸ਼ਿੰਗਟਨ ਡੀਸੀ ਪਹੁੰਚ ਜਾਈਏ, ਚਾਹੇ ਵਾਸ਼ਿੰਗਟਨ ਡੀਸੀ ਤੋਂ ਦਿੱਲੀ ਆ ਜਾਈਏ, ਅਜਿਹੇ ਨਫ਼ਰਤੀ ਲੋਕਾਂ ਦੀ ਕੋਈ ਕਮੀ ਨਹੀਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।